ਸਰ, ਇਹ ਡਾਕਟਰ ਦੀ ਐਗਜ਼ੀਬਿਸ਼ਨ ਸਾਰੇ ਪੋਸਟ ਆਪ ਆਏ।
ਸਰ, ਤੁਸੀਂ ਸਿਵਲ ਹਸਪਤਾਲ ਜਗਰਾਉਂ ਦਾ ਤੁਸੀਂ ਇਨਸਪੈਕਸ਼ਨ ਕਰਨ ਵਾਸਤੇ ਆਏ ਆ, ਤੁਸੀਂ ਅੱਜ ਇੱਥੇ ਕੀ ਕੀ ਨੋਟ ਕਰਕੇ ਜਾ ਰਹੇ ਜੀ?
ਇਹ ਮੇਰੀ ਰੂਟੀਨ ਵਿਜ਼ਿਟ ਹੈ। ਜਦੋਂ ਦਾ ਮੈਂ ਸਿਵਲ ਸਰਜਨ ਲੁਧਿਆਣਾ ਜੁਆਇਨ ਕੀਤਾ ਸੀਗਾ, ਮੈਂ ਇੱਥੇ ਆਇਆ ਨਹੀਂ ਸੀਗਾ। ਮੈਂ ਅੱਜ ਜਿਹੜਾ ਫਸਟ ਜਿਹੜਾ ਇੱਕ ਹੁੰਦਾ ਹੈ, ਪਹਿਲੀ ਨਜ਼ਰੇ ਜੋ ਆਪਾਂ ਨੂੰ ਦੀਂਹਦਾ ਹੁੰਦਾ, ਉਹਦੇ ਆਇਆ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਜਿਹੜਾ ਸਾਡਾ ਸਰਟੀਫਿਕੇਟ ਹੈ ਐਨਕੁਐਸ, ਜਿਹੜਾ ਨੈਸ਼ਨਲ ਕੁਆਲਿਟੀ ਸਰਟੀਫਿਕੇਟ ਵੀ ਇਹਨਾਂ ਨੂੰ ਮਿਲਿਆ ਹੋਇਆ, ਲੇਬਰ ਰੂਮ ਦਾ ਲਕਸ਼ੇ ਵੀ ਮਿਲਿਆ ਹੋਇਆ। ਤੇ ਬਾਕੀ ਇਹ ਹੈ ਕੁਝ ਇਸ਼ੂ ਸੀਗੇ ਜਿਹੜੇ ਡਾਕਟਰ ਸਾਹਿਬਾਨ ਨੇ, ਐਸਐਮਓ ਸਾਹਿਬ ਨੇ ਜਾਂ ਸਟਾਫ ਨੇ ਦੱਸੇ ਨੇ, ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਰੈਕਟੀਫਾਈ ਕਰ ਸਕੀਏ।
ਸਰ, ਇੱਥੇ ਡਾਕਟਰਾਂ ਦੀ ਬਹੁਤ ਕਮੀ ਹੈਗੀ ਹੈ, ਜਿਵੇਂ ਕਿ ਐਮਬੀਬੀਐਸ ਡਾਕਟਰ ਜਾਂ ਮੈਡੀਸਨ ਡਾਕਟਰ ਇੱਥੇ ਨਹੀਂ ਹੈਗੇ, ਪੇਸ਼ੈਂਟ ਬਹੁਤ ਪਰੇਸ਼ਾਨ ਹੋ ਰਿਹਾ। ਇਸ ਦੇ ਬਾਰੇ ਤੁਸੀਂ ਕੀ ਕਹੋਗੇ ਸਰ?
ਨਹੀਂ, ਉਹ ਸਿਰਫ ਜਗਰਾਉਂ ਨਹੀਂ ਹੈਗੀ, ਉਹ ਜਿਹੜੀ ਡਾਕਟਰਾਂ ਦੀ ਘਾਟ ਹੈ ਉਹ ਸਾਰੇ ਪੰਜਾਬ ਪੱਧਰ ਤੇ ਹੈ। ਦੂਜੇ ਹਸਪਤਾਲਾਂ 'ਚ ਮੈਂ ਬਰਨਾਲੇ ਜਾ ਕੇ ਆਇਆ, ਬਰਨਾਲੇ ਬਦਲ ਕੇ ਆਇਆ ਤੇ ਉੱਥੇ ਵੀ ਇਹੀ ਘਾਟ ਹੈਗੀ। ਉਹਦੇ 'ਚ ਐਚਐਮ ਸਾਹਿਬ ਨੇ ਕਿਹਾ ਕਿ ਉਹ ਜਲਦੀ ਪਹਿਲਾਂ ਜਿਹੜੇ ਡਾਕਟਰਾਂ ਦੀ ਭਰਤੀ ਸੀ ਉਹ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਰਾਹੀਂ ਭਰੀ ਜਾਣੀ ਸੀ, ਪਰ ਕਿਉਂਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਹਾਲੇ ਤੱਕ ਆਪਣਾ ਚੇਅਰਮੈਨ ਨਹੀਂ ਲੱਗ ਸਕਿਆ ਕਿਸੇ ਕਾਰਨ ਕਰਕੇ, ਉਹਨਾਂ ਨੇ ਜਿਹੜੀ ਉਹ ਭਰਤੀ ਹੈ ਡਾਕਟਰ ਸਾਹਿਬਾਨ ਦੀ, ਉਹ ਹੁਣ ਬਾਬਾ ਫਰੀਦ ਯੂਨੀਵਰਸਿਟੀ ਨੂੰ ਦੇ ਰਹੇ ਨੇ ਤੇ ਜਲਦੀ ਇਹ ਪ੍ਰੋਸੈਸ ਸ਼ੁਰੂ ਹੋ ਜਾਏਗਾ।
ਸਰ, ਕੁਝ ਦੇਰ ਤੋਂ ਅਸੀਂ ਦੇਖਣ ਚ ਆ ਰਿਹਾ ਕਿ ਜਿਹੜੇ ਪੋਸਟਮਾਰਟਮ ਰਿਪੋਰਟ ਜਿਹੜੀਆਂ ਹੁੰਦੇ ਪੋਸਟਮਾਰਟਮ ਵਾਸਤੇ ਰਾਏਕੋਟ ਵੀ ਹਸਪੀਟਲ ਆ, ਸੁਧਾਰ ਵੀ ਹਸਪੀਟਲ ਆ, ਲੇਕਿਨ ਪੋਸਟਮਾਰਟਮ ਵਾਸਤੇ ਇੱਥੇ ਹੀ ਕਿਉਂ ਭੇਜਿਆ ਜਾ ਰਿਹਾ?
ਸੁਧਾਰ ਦੇ ਵਿੱਚ ਜਿਹੜੀ ਨਵੀਂ ਮੋਰਚਰੀ ਹੈ ਉਹ ਤਕਰੀਬਨ ਬਣ ਕੇ ਤਿਆਰ ਹੈ। ਉਹਦੇ ਵਿੱਚ ਕੁਝ ਮੋਡੀਫਿਕੇਸ਼ਨ ਅਸੀਂ ਕਰਾਉਣੀਆਂ ਸੀ ਗਾਈਡਲਾਈਨ ਦੇ ਹਿਸਾਬ ਨਾਲ। ਉਹ most probably within a month or so ਜਿਹੜੇ ਰਾਏਕੋਟ ਦੇ ਵਿੱਚ ਹੈ ਜਿਹੜੀ ਉਹ ਮੋਰਚਰੀ ਸ਼ੁਰੂ ਹੋ ਜੂ ਤੇ ਉੱਥੇ ਪੋਸਟਮਾਰਟਮ ਵੀ ਸ਼ੁਰੂ ਹੋ ਜਾਣਗੇ।
ਤੇ ਸਰ, ਤੁਸੀਂ ਅੱਜ ਹਸਪੀਟਲ ਦੇ ਵਿੱਚ ਪੂਰਾ ਦੌਰਾ ਕੀਤਾ ਹੈਗਾ, ਹਸਪੀਟਲ ਦੇ ਵਿੱਚ ਕਾਫੀ ਮਤਲਬ ਪੇਸ਼ੈਂਟ ਜਿਹੜੇ ਆਊਟ ਜਾ ਰਹੇ ਹੈਗੇ ਆ ਜਾਂ ਛੁੱਟੀ ਲੈ ਕੇ ਚਲ ਜਾਂਦੇ ਆ ਜਾਂ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ ਹੈ, ਉਸ ਦਾ ਕੀ ਕਾਰਨ ਹੋ ਸਕਦਾ ਸਰ? ਡਾਕਟਰਾਂ ਦੀ ਘਾਟ ਜਾਂ ਮਤਲਬ ਕਿ ਵੀ?
ਉਹ ਜਾਂ ਤਾਂ ਇਹ ਹੈ ਕਿ ਤੁਸੀਂ ਮੇਰੇ ਨੋਟਿਸ 'ਚ ਲਿਆਂਦਾ ਜਾਂ ਕੋਈ ਪੇਸ਼ੈਂਟ ਇਹੋ ਜਿਹਾ ਹੋਵੇ ਜਿਹੜਾ ਕਿ ਸਾਡੇ ਕਿਸੇ ਸਟਾਫ ਵੱਲੋਂ ਜਾਂ ਡਾਕਟਰ ਸਾਹਿਬਾਨ ਵੱਲੋਂ ਅਨਨੈਸੈਸਰੀ ਰੈਫਰ ਕੀਤਾ ਗਿਆ ਹੋਵੇ, ਅਸੀਂ ਅਕੋਰਡਿੰਗਲੀ ਉਹ ਤੇ ਐਕਟ ਕਰਾਂਗੇ। ਫਿਰ ਵੀ ਜੇ ਤੁਹਾਡੇ ਧਿਆਨ 'ਚ ਕੋਈ ਇਹੋ ਜਿਹਾ ਪੇਸ਼ੈਂਟ ਹੈ ਜਿਹੜਾ ਮੈਨੂੰ ਰਿਟਨ ਦੇ ਸਕਦਾ ਕਿ ਇੱਥੋਂ ਉਹਨੂੰ ਅਨਨੈਸੈਸਰੀ ਰੈਫਰ ਕੀਤਾ ਗਿਆ, ਉਹ ਮੋਸਟ welcome.
Sir, ਪਹਿਲਾਂ ਇਹ ਪੇਪਰ ਦੇ ਵਿੱਚ, ਅਖਬਾਰਾਂ ਵਿੱਚ, ਟੀਵੀ ਚੈਨਲਾਂ ਦੇ ਉੱਤੇ ਬਹੁਤ ਜ਼ਿਆਦਾ ਖਬਰ ਚੱਲ ਚੁੱਕੀ ਆ। ਇੱਕ ਡਾਕਟਰ ਇੱਥੇ ਹੀ ਸੀਗੇ ਜਿਨ੍ਹਾਂ ਦੇ ਉੱਤੇ ਮਤਲਬ ਕਿ ਹੋਇਆ ਵੀ ਕਾਰਵਾਈ ਵੀ ਹੋਈ ਆ, ਡਾਕਟਰ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ ਸੀ। ਉਦੋਂ ਪੇਸ਼ੈਂਟ ਬਹੁਤ ਜ਼ਿਆਦਾ ਉਹਦੇ ਹਸਪੀਟਲ 'ਚ ਰੈਫਰ ਕੀਤੇ ਜਾਂਦੇ, ਜਦ ਕਿ ਉਹਦਾ ਹਸਪੀਟਲ ਇੱਥੇ ਜਗਰਾਉਂ 'ਚ ਹੀ ਸੀ।
ਹਾਂ, ਉਹ ਮੈਂ ਉਦੋਂ ਹੈ ਨਹੀਂ ਸੀ, ਪਰ ਸਾਨੂੰ ਪਤਾ ਲੱਗਿਆ ਸੀ ਕਿ ਉਹ ਡਾਕਟਰ ਵੱਲੋਂ ਕੋਈ ਪੇਸ਼ੈਂਟ ਸੀ ਜਿਹੜੇ ਆਪਣੇ ਪ੍ਰਾਈਵੇਟ ਹਸਪੀਟਲ 'ਚ ਲਿਆਏ ਜਾ ਰਹੇ ਸੀਗੇ। ਚਲੋ, now he is not the part of our system, ਉਹ ਬਾਹਰ ਹੈ, ਐਬਸੈਂਟ ਫਰੋਮ ਡਿਊਟੀ ਹੈ, ਉਹਦੀ ਟ੍ਰਾਂਸਫਰ ਵੀ ਕਰਤੀ ਸੀ ਐਚਐਮ ਸਾਹਿਬ ਨੇ। ਤੇ ਹੁਣ ਵੀ ਮੈਂ ਸਾਰੇ ਡਾਕਟਰ ਸਾਹਿਬਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਪਲੀਜ਼ ਜਿਹੜਾ ਕੰਮ ਹੈ ਆਪਣਾ ਹਸਪੀਟਲ 'ਚ ਹੀ ਕਰਨਾ, ਬਾਹਰ ਨਹੀਂ ਕਰਨਾ ਕੋਈ ਵੀ।
ਠੀਕ ਹੈ ਸਰ, thank you sir.